ਹੋ ਛੱਲਾ ਮੇਰਾ ਜੀ ਢੋਲਾ, ਹੋ ਸੁੱਚਾ ਪਿਆਰ ਗਵਾ ਮਾਹੀਆ, ਏ ਰੱਬ ਕੋਲੋਂ ਡਰ ਸੱਜਣਾ, ਐਡੇ ਦੋਸ਼ ਨਾ ਲਾ ਮਾਹੀਆ। ਏ ਰੱਬ ਕੋਲੋਂ ਡਰ ਸੱਜਣਾ, ਐਡੇ ਦੋਸ਼ ਨਾ ਲਾ ਮਾਹੀਆ। ਹੋ ਜਦੋਂ ਦੇ ਦਿਮਾਗਾਂ ਦੇ ਖਿਆਲਾਤ ਨੇ ਬਦਲ ਗਏ, ਬੁੱਢਿਆ ਵੇ ਪਿੱਪਲਾ ਹਾਲਾਤ ਨੇ ਬਦਲ ਗਏ। ਬਹੁਤ ਹੀ ਮੈਨੂੰ ਖੁਸ਼ੀ ਹੋਈ ਹੈ। ਪਹਿਲਾਂ ਤਾਂ ਇਹ ਕਿ ਇਹ ਸਾਡੇ ਜਿਹੜੀ ਸਾਡੀ ਆਪਣੀ ਸਾਂਝ ਹੈ। ਦੂਸਰੀ ਇਹ ਕਿ ਮੈਂ ਇਹ ਕਹਿੰਦਾ ਕਿ ਬਹੁਤ ਚੰਗਾ ਉਪਰਾਲਾ ਹੈ। ਸਾਰੇ ਜਿਹੜੇ NRI ਭਰਾ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਛੋਟੇ ਛੋਟੇ ਆਪਦੇ ਕਾਰੋਬਾਰ ਇੱਧਰ ਸ਼ੁਰੂ ਕਰਨ ਦੀ ਕੋਸ਼ਿਸ਼ ਕਰਨ, ਤਾਂ ਕਿ ਦੁਬਾਰਾ ਫੇਰ ਉਹ ਹੌਲੀ ਹੌਲੀ ਫੇਰ ਦੁਬਾਰਾ ਪੰਜਾਬ ਨਾਲ ਜੁੜ ਜਾਣ। ਇਹ ਨਾ ਇੱਕ ਬੱਚਿਆਂ ਦਾ ਮਾਈਂਡ ਜਿਹੜਾ ਸੈੱਟ ਉਹਨਾਂ ਨੇ ਇਦਾਂ ਦਾ ਕਰ ਦਿੱਤਾ, ਕਿਉਂਕਿ ਦੇਖੋ ਤੁਸੀਂ ਹੁਣ 10ਵੀਂ 12ਵੀਂ ਕਰਨ ਤੋਂ ਬਾਅਦ ਜਵਾਕ ਕਹਿੰਦਾ ਕਿ ਪੰਜਾਬ ਦੇ ਵਿੱਚ ਕੁਝ ਵੀ ਨਹੀਂ, ਹਾਲਾਂਕਿ ਉਹਨਾਂ ਨੇ ਕੀਤਾ ਕੁਝ ਨਹੀਂ। ਇਹਦੇ ਵਿੱਚ ਜਿਹੜਾ ਮੈਨੂੰ ਲੱਗਦਾ ਵੀ ਜਿੰਨਾ ਬੱਚਾ ਘੱਟ ਦੋਸ਼ੀ ਹੈ, ਉਹਨਾਂ ਦੇ ਮਾਂ-ਬਾਪ ਜਿਹੜਾ ਔਰ ਉਹਨੂੰ ਜਿਹੜਾ ਦਿਮਾਗ ਦੇ ਵਿੱਚ ਪਾਇਆ ਜਾਂਦਾ, ਉਹਦੇ ਕਲੀਅਰ ਕਰਨਾ ਬੱਚੇ ਦੇ ਬਹੁਤ ਜ਼ਰੂਰੀ ਹੈ ਕਿ ਨਹੀਂ, ਜੇ ਸਾਡੀ ਇਹ ਧਰਤੀ ਹੈ, ਅਸੀਂ ਇਹਨੂੰ ਮਤਲਬ ਬਹੁਤ ਮੁਸ਼ੱਕਤਾਂ ਦੇ ਨਾਲ ਇਹਨੂੰ ਧਰਤੀ ਨੂੰ ਜਿਉਂਦਾ ਰੱਖਿਆ, ਅਸੀਂ ਆਪਣਾ ਖੂਨ ਡੋਲ੍ਹਿਆ, ਸਾਡੇ ਯੋਧਿਆਂ ਨੇ ਖੂਨ ਡੋਲ੍ਹਿਆ, ਸਾਡੇ ਗੁਰੂਆਂ ਨੇ ਖੂਨ ਡੋਲ੍ਹਿਆ ਇੱਥੇ। ਇਸ ਧਰਤੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਤੇ ਨਾ ਕਿ ਇਸ ਧਰਤੀ ਨੂੰ ਛੱਡ ਕੇ ਭੱਜਣਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪਵਨ ਕੁਮਾਰ, ਤੁਸੀਂ ਵੇਖ ਰਹੇ ਹੋ ਅਨਮਿਊਟ ਚੈਨਲ। ਗੱਲ ਕਰਾਂਗੇ, ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਨੇ ਤੇ ਬਹੁਤ ਸਾਰੇ ਨੌਜਵਾਨ ਨੇ ਜੋ ਕਿ ਅੱਜ ਕੱਲ੍ਹ ਦੇ ਇੱਕ ਦੌਰ ਚੱਲ ਰਿਹਾ, ਜੋ ਕਿ ਵਿਦੇਸ਼ਾਂ ਵਿੱਚ ਜਾਣਾ ਚਾਹੁੰਦੇ ਤੇ ਉੱਥੇ ਕਾਰੋਬਾਰ ਕਰਨਾ ਚਾਹੁੰਦੇ ਹਨ। ਜੇ ਗੱਲ ਕਰੀਏ ਪੁਰਾਣੇ ਜੋ ਕਿ NRI ਵੀ ਵਿਦੇਸ਼ਾਂ ਵਿੱਚ ਵਸੇ ਹੋਏ ਨੇ, ਉਹਨਾਂ ਦੇ ਇੱਕ ਦਿਲ ਤਮੰਨਾ ਜੋ ਕਿ ਪੰਜਾਬ ਦੀ ਮਿੱਟੀ ਨੇ, ਪੰਜਾਬ ਨੂੰ ਆਪਣੇ ਨਹੀਂ ਛੱਡਣਾ ਚਾਹੁੰਦੇ। ਗੱਲ ਕਰਾਂਗੇ ਪੰਜਾਬ ਦੇ ਤਰਨਤਾਰਨ ਦੀ। ਤਰਨਤਾਰਨ ਦੇ ਵਿੱਚ ਇੱਕ ਨੌਜਵਾਨ ਜੋ ਕਿ NRI ਜੋ ਕਿ ਕਾਫੀ ਲੰਮੇ ਸਮੇਂ ਤੋਂ ਇੱਕ ਵਿਦੇਸ਼ ਦੇ ਵਿੱਚ ਰਹਿ ਰਹੇ ਸੀ, ਪਰ ਉਹਨਾਂ ਨੇ ਆਪਣੀ ਤਰਨਤਾਰਨ ਜੋ ਕਿ ਜੰਮਪਲ ਇੱਥੋਂ ਦੇ, ਉਹਨਾਂ ਲੈ ਗਏ ਕਿ ਤਰਨਤਾਰਨ ਵਿੱਚ ਇੱਕ ਲੈਂਦਾ ਵਾ ਕੁਲਚਾ ਘਰ ਨਾਂ ਦਾ ਇੱਕ ਕਨਸੈਪਟ ਹੁੰਦਾ ਵਾ, ਜਿਹਦੇ ਵਿੱਚ ਹਰ ਤਰ੍ਹਾਂ ਦੇ ਲੋਕ, ਹਰ ਵਰਗ ਦੇ ਲੋਕ, ਜੋ ਕੋਈ ਮਾਤੜ ਲੋਕ ਹੁੰਦੇ ਨੇ ਜੋ ਕਿ ਰੈਸਟੋਰੈਂਟ ਵਿੱਚ ਨਹੀਂ ਖਾ ਸਕਦੇ, ਲੇਕਿਨ ਇਸ ਰੈਸਟੋਰੈਂਟ ਵਿੱਚ ਬਹਿ ਕੇ ਕੁਲਚਾ ਘਰ ਇੱਕ ਜੋ ਕਿ ਪੰਜਾਬੀ ਕਹਿ ਲਓ ਕਨਸੈਪਟ ਪਰ ਤਿਆਰ ਕੀਤਾ ਗਿਆ। ਤੁਹਾਨੂੰ ਵਿਖਾਵਾਂਗੇ ਪਹਿਲਾਂ ਕੈਮਰੇ ਜ਼ਰੀਏ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਪਹਿਲਾਂ ਸੀਨ ਵਿਖਾਇਆ ਜਾਵੇ ਕਿ ਉਹ ਕਿਸ ਤਰ੍ਹਾਂ। ਵੇਖੋ, ਤੁਸੀਂ ਆਪ ਦੇਖ ਸਕਦੇ ਕਿ ਹਰ ਤਰ੍ਹਾਂ ਦੇ ਲੋਕ ਇੱਥੇ ਕੁਲਚਾ ਘਰ ਵਿੱਚ ਬਹਿ ਕੇ ਆਪਣਾ ਆਨੰਦ ਮਾਣਦੇ, ਕਿਉਂਕਿ ਜੇ ਗੱਲ ਕਰਾਂਗੇ ਪੰਜਾਬੀ ਕਨਸੈਪਟ ਇੱਕ ਤਿਆਰ ਕੀਤਾ ਗਿਆ ਵਾ, ਪੰਜਾਬੀ ਵਿੱਚ ਭਾਸ਼ਾ ਤੇ ਪੰਜਾਬੀ ਤਰ੍ਹਾਂ ਦੀ ਪੁਰਾਤਨ ਚੀਜ਼ ਇੱਕ ਤਿਆਰ ਕੀਤੀ ਗਈ, ਜੋ ਕਿ ਆਉਣ ਵਾਲੇ ਸਮੇਂ ਵਿੱਚ ਇਹ ਚੀਜ਼ ਹੋਰ ਵੱਡੀ ਬਖੂਬੀ ਕੇ ਵਿਖਾਈ ਜਾਵੇਗੀ। ਗੱਲ ਕਰਾਂਗੇ NRI ਵੀਰ ਜੋ ਕਿ ਸਾਡਾ ਮੌਜੂਦ ਨੇ। ਰਵੀ ਭਾਈ, ਬਹੁਤ ਬਹੁਤ ਸਵਾਗਤ ਤੁਹਾਡਾ ਐਨਮੀ ਚੈਨਲ ਤੇ ਜੀ।
ਮਿਹਰਬਾਨੀ।
ਸਰ, ਤੁਹਾਡਾ ਇੱਕ ਸੁਪਨਾ ਵਾ ਤਰਨਤਾਰਨ ਸ਼ਹਿਰ ਜੰਮਪਲ ਜਿਹਦੇ ਕਿ ਤੁਸੀਂ ਵਿਦੇਸ਼ ਧਰਤੀ ਕਾਫੀ ਸਮੇਂ ਤੋਂ ਰਹਿ ਰਹੇ ਜੀ, ਤੇ ਜਿਹੜਾ ਕੁਲਚਾ ਘਰ ਦਾ ਇੱਕ ਕਨਸੈਪਟ ਵੀ ਲਿਆਂਦਾ ਵਾ, ਤੇ ਕੀ ਸੋਚ ਤੁਹਾਡੀ ਵਿਚਾਰ ਹੈਗੀ? ਤੇ ਹਰ ਤਰ੍ਹਾਂ ਵੇਖਿਆ ਜਾਏ ਲੋਕ ਆ ਕੇ ਬਹਿ ਸਕਦੇ ਆ, ਹਰ ਤਰ੍ਹਾਂ ਦੀ ਕੁਆਲਿਟੀ ਡਿਸ਼ ਉਹਨਾਂ ਨੂੰ ਮਿਲੇਗੀ ਪ੍ਰਾਪਤ, ਉਹ ਰਿਸਪੈਕਟ ਮਿਲੇਗੀ ਜੋ ਕਿ ਵੱਡੇ ਰੈਸਟੋਰੈਂਟ 'ਚ ਮਿਲਦੀ ਹੈ। ਇਹ ਕਨਸੈਪਟ ਕਿਵੇਂ ਤਿਆਰ ਕੀਤਾ ਗਿਆ?
ਇਹ ਵੇਖੋ ਵੀਰ ਜੀ ਕਿ ਇਹ ਜਿਹੜੀ ਧਰਤੀ ਆਪਣੀ ਤਰਨਤਾਰਨ ਦੀ, ਇਹ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਦੀ ਧਰਤੀ ਹੈ ਤੇ ਮੈਂ ਇੱਥੋਂ ਦਾ ਜੰਮਪਲ ਹੀ ਲਾ ਕੇ ਵੇਖੋ, ਮੈਂ ਜੰਮਪਲ ਇੱਥੋਂ ਦਾ ਤੇ ਜਦੋਂ ਵੀ ਮੈਂ ਇੱਥੋਂ ਬਾਹਰੋਂ ਆਉਣਾ ਇੱਥੇ ਮੈਂ ਆ ਕੇ ਵੇਖਦਾ ਵਾਂ ਕਿ ਬੜੇ ਮੇਰੇ ਮਿੱਤਰ ਹੈਗੇ ਨੇ ਜੋ ਪੈਸੇ ਵਾਲੇ ਵੀ ਹੈ, ਬੜੇ ਮੇਰੇ ਮਿੱਤਰ ਉਹ ਵੀ ਹੈਗੇ ਨੇ ਜੋ ਘੱਟ ਪੈਸੇ ਵਾਲੇ ਵੀ ਆ, ਪਰ ਉਹਨਾਂ ਦੀਆਂ ਖੁਆਇਸ਼ਾਂ ਜਿਹੜੀਆਂ ਉਹ ਸੇਮ ਹੀ ਆ। ਜਿਵੇਂ ਪੈਸੇ ਵਾਲੇ ਵੀਰ ਹੈਗੇ ਆ, ਉਹ ਚਾਹੁੰਦੇ ਕਿ ਅਸੀਂ ਆਪਣੇ ਬੱਚੇ ਦਾ ਜਨਮ ਦਿਨ ਮਨਾਈਏ ਤੇ ਉਹ ਵਧੀਆ ਜਗ੍ਹਾ 'ਤੇ ਜਾਂਦੇ ਆ, ਉੱਥੇ ਜਾ ਕੇ ਆਪਣੇ ਬੱਚੇ ਦਾ ਜਨਮ ਦਿਨ ਸੈਲੀਬ੍ਰੇਟ ਕਰਦੇ, ਸਭ ਕੁਛ ਕਰਦੇ ਤੇ ਖੁਸ਼ੀਆਂ ਆਨੰਦ ਮਾਣਦੇ ਨੇ। ਪਰ ਜਿਹੜੇ ਚੰਦ ਮੇਰੇ ਦੋਸਤ ਐਸੇ ਵੀ ਹੈਗੇ ਜਿਹੜੇ ਬਹੁਤ ਘੱਟ ਪੈਸੇ ਕਮਾਉਂਦੇ ਆ, ਉਹ ਵੀ ਚਾਹੁੰਦੇ ਤੇ ਹੈ ਵਾ ਆਪਣੇ ਬੱਚੇ ਨੂੰ ਮੈਂ ਬਾਹਰ ਲੈ ਕੇ ਜਾਵਾਂ, ਕਿਸੇ ਜਗ੍ਹਾ 'ਤੇ ਆਊਟਿੰਗ ਕਰਾਵਾਂ ਤੇ ਉੱਥੇ ਜਾ ਕੇ ਕੋਈ ਸਾਫ਼ ਸੁਥਰੀ ਜਗ੍ਹਾ 'ਤੇ ਬੈਠ ਕੇ ਉਹਦਾ ਬਰਥਡੇ ਮਨਾਇਆ ਜਾਵੇ। ਇਹ ਉਸ ਨੂੰ ਮੱਦੇ ਨਜ਼ਰ ਰੱਖਦਿਆਂ ਹੋਇਆਂ ਹੀ ਇਹ ਸੋਚ ਆਈ ਆ ਕਿਉਂ ਨਾ ਇੱਕ ਕੁਲਚਾ ਘਰ ਬਣਾਇਆ ਜਾਵੇ ਤੇ ਬਹੁਤ ਜਾਇਜ਼ ਜੋ ਬੜੀ ਹੀ ਘੱਟ ਰੇਟਾਂ ਦੇ ਵਿੱਚ, ਜਿਵੇਂ 50 ਰੁਪਏ ਦਾ ਕੁਲਚਾ ਹੈ, ਤਾਂ ਆਪਣੀ ਫੈਮਿਲੀ ਦੇ ਨਾਲ ਇੱਥੇ ਆਉਣ, ਇੱਕ ਇੱਕ ਕੁਲਚਾ ਲੈਣ, ਆਪਣੇ ਘਰੋਂ ਇੱਕ ਕੇਕ ਲੈ ਕੇ ਆਉਣ, ਇੱਥੇ ਉਹ ਕੱਟ ਕੇ ਉਹਨੂੰ ਪੂਰਾ ਸੈਲੀਬ੍ਰੇਟ ਕਰਕੇ ਖੁਸ਼ੀਆਂ ਖੇੜਿਆਂ ਦੇ ਨਾਲ ਇੱਥੋਂ ਵਾਪਸ ਜਾਣ।
ਤੇ ਗੱਲ ਕਰਾਂਗੇ, ਬਹੁਤ ਸਾਰੇ ਵੀਰ ਆਪਣੇ ਦੇਸ਼ਾਂ ਵਿਦੇਸ਼ਾਂ ਵਸਦੇ ਪਏ ਆ ਲਗਾਤਾਰ, ਜੋ ਤੁਹਾਡਾ ਕਨਸੈਪਟ ਹੈ ਬਹੁਤ ਸੋਹਣਾ ਲੱਗਾ ਵਾ, ਲੋਕ ਵੀ ਅੱਜ ਵੇਖ ਰਹੇ ਨੇ, ਚੱਲ ਚੱਲ ਕੇ ਆ ਰਹੇ ਨੇ ਲੋਕ, ਬਹਿ ਕੇ ਆਨੰਦ ਮਾਣਦੇ ਚੀਜ਼ ਦਾ। ਲੇਕਿਨ ਠੰਡੀਆਂ ਹਵਾਵਾਂ ਚੱਲਦੀਆਂ ਪਈਆਂ, ਉਹ ਤੋਂ ਪੰਜਾਬ ਅੰਦਰ ਵੜਦਾ ਲੋਕ ਕਹਿੰਦੇ ਮੈਂ ਪੁਰਾਣੇ ਪੰਜਾਬ 'ਚ ਆ ਗਿਆ ਵਾਂ। ਤੇ ਜੇ ਬਾਕੀ ਲੋਕ ਕੀ ਅਪੀਲ ਕਰਦੇ ਲੋਕਾਂ ਨੂੰ ਕਿ ਤੁਸੀਂ ਆਪਾਂ ਆਪਣੇ ਸ਼ਹਿਰਾਂ ਦੇ ਵਿੱਚ ਪੰਜਾਬ ਨੂੰ ਅੱਗੇ, ਕਿਉਂਕਿ ਬਹੁਤ ਸਾਰੇ ਲੋਕ ਵਿਦੇਸ਼ਾਂ ਜਾ ਰਹੇ ਤੇ ਕੋਈ ਲੋਕ ਆਪਣੇ ਨੌਜਵਾਨ ਨਸ਼ਿਆਂ 'ਚ ਵੜ ਚੁੱਕੇ ਨੇ, ਤੇ ਪੰਜਾਬ ਨੂੰ ਬਚਾਉਣ ਲਈ ਆਪਾਂ ਕੀ ਕਰ ਸਕਦੇ ਹਾਂ?
ਵੇਖੋ ਜੀ, ਆਪਾਂ ਨਾ ਨਸ਼ੇ ਦੀ ਗੱਲ ਆ ਗਈ ਆ, ਇਹ ਬੜਾ ਗੰਭੀਰ ਮੁੱਦਾ ਹੈਗਾ ਆਪਣੇ ਪੰਜਾਬ ਦਾ। ਸਾਡੇ ਅਸਲ ਨੌਜਵਾਨ ਨਸ਼ਿਆਂ ਵਿੱਚ ਜਾਣ ਕਿਉਂ ਡਏ ਨੇ, ਉਹਦਾ ਕਾਰਨ ਕੀ ਆ? ਬੇਰੁਜ਼ਗਾਰੀ ਆ, ਠੀਕ ਹੈ। ਤੇ ਦੂਜੀ ਗੱਲ ਕੀ ਹੈਗੀ ਆ, ਇਹਦੇ ਵਿੱਚ ਸਾਡੇ ਬੱਚਿਆਂ ਦਾ ਓਨਾ ਕਸੂਰ ਨਹੀਂ ਜਿੰਨਾ ਉਹਨਾਂ ਦੇ ਮਾਂ-ਬਾਪ ਦਾ ਕਸੂਰ ਹੈ, ਕਿਉਂਕਿ ਉਹਨਾਂ ਨੂੰ ਛੋਟੇ ਹੁੰਦਿਆਂ ਹੀ ਉਹ ਕਿਸੇ ਐਸੇ ਕੰਮ 'ਤੇ ਨਹੀਂ ਲਾਉਂਦੇ ਤਾਂ ਕਿ ਉਹ ਆਪਣੇ ਜੀਵਨ ਵਿੱਚ ਹੌਲੀ ਹੌਲੀ ਤਰੱਕੀ ਕਰਨ। ਅਸੀਂ ਉਹਨਾਂ ਨੂੰ ਕਿਸੇ ਵੇਲੇ ਜਾਣ ਕੇ ਵਿਹਲਾ ਛੱਡ ਦਿੰਦੇ ਹਾਂ। ਸਾਨੂੰ ਚਾਹੀਦਾ ਵਾ ਕਿ ਸਾਡੇ ਬੱਚਿਆਂ ਨੂੰ ਅਸੀਂ ਸ਼ੁਰੂ ਤੋਂ ਹੀ ਛੋਟੇ ਛੋਟੇ ਕੰਮ ਦਈਏ ਤਾਂ ਕਿ ਉਹਨਾਂ ਦਾ ਦਿਮਾਗ ਜੋ ਆ ਗਲਤ ਪਾਸੇ ਜਾਣ ਦੀ ਜਗ੍ਹਾ ਸਹੀ ਪਾਸੇ ਜਾਵੇ। ਤੇ ਇਸ ਕਰਕੇ ਬੇਨਤੀ ਇਹ ਕੀਤੀ ਜਾਂਦੀ ਆ ਕਿ ਜਿਹੜੇ ਵੀ ਵੀਰ ਕੋਈ ਉਪਰਾਲਾ ਕਰ ਸਕਦੇ ਆ, ਉਹ ਛੋਟੇ ਛੋਟੇ ਕੰਮ ਖੋਲ੍ਹੋ ਤੇ ਜਿਹੜੇ ਸਾਡੇ ਬੱਚੇ ਆ, ਜਵਾਨ ਵਾ, ਜਿਨ੍ਹਾਂ ਕੋਲ ਕੰਮ ਨਹੀਂ ਹੈਗਾ, ਉਹਨਾਂ ਨੂੰ ਛੋਟੇ ਛੋਟੇ ਕੰਮ ਦੇਣੇ ਸ਼ੁਰੂ ਕਰੋ ਤਾਂ ਕਿ ਉਹ ਵੀ ਜਿਹੜੇ ਆ ਨਾ ਆਪਣਾ ਧਿਆਨ ਨਸ਼ਿਆਂ ਵੱਲੋਂ ਹਟਾ ਕੇ ਆਪਣੇ ਕੰਮ ਵਾਲੇ ਪਾਸੇ ਤੁਰਨ।
ਜੀ ਬਿਲਕੁਲ, ਕੁਲਚਾ ਘਰ ਨੂੰ ਖੋਲ੍ਹਣ ਵਾਸਤੇ ਜਿੱਥੇ ਇਹਨਾਂ ਨੇ ਉਪਰਾਲਾ ਕੀਤਾ, ਤੇ ਗੱਲ ਕਰਾਂਗੇ ਲਗਾਤਾਰ ਆਏ ਦਿਨ ਰੈਸਟੋਰੈਂਟ ਖੋਲ੍ਹਦੇ ਨੇ ਤੇ ਕਦੇ MLA ਪਹੁੰਚਦੇ ਨੇ, ਕਦੇ MP ਪਹੁੰਚਦੇ ਨੇ ਉਦਘਾਟਨ ਤੇ। ਗੱਲ ਕਰਾਂਗੇ ਤਰਨਤਾਰਨ ਦੇ ਵਿੱਚ ਨਾਮਵਰ ਸੂਫੀ ਕਲਾਕਾਰ ਜੋ ਕਿ ਪ੍ਰਦੇਸ਼ਾਂ ਵਿਦੇਸ਼ਾਂ ਦਾ ਨਾਂ ਹੈਗਾ ਨੇ, ਸਾਈਂ ਸਰਤਾਜ, ਸਾਈਂ ਸੁਲਤਾਨ ਜੀ, ਜੋ ਕਿ ਇਸ ਵਕਤ ਉਹਨਾਂ ਕੋਲ ਪਹੁੰਚੇ। ਬਹੁਤ ਬਹੁਤ ਸਵਾਗਤ ਹੈ ਸਾਡੇ ਤਰਨਤਾਰਨ ਵਿੱਚ ਭਾਈ ਪਹੁੰਚੇ ਜੀ।
ਬਹੁਤ ਬਹੁਤ ਧੰਨਵਾਦ।
ਸਾਈਂ ਜੀ, ਤੁਸੀਂ ਤਰਨਤਾਰਨ ਵਿੱਚ ਪਹੁੰਚੇ ਜੇ, ਕਿਸ ਤਰ੍ਹਾਂ ਦਾ ਕਨਸੈਪਟ ਲੱਗਾ NRI ਵੀ ਸਾਡੇ ਨੇ ਇੱਕ ਉਪਰਾਲਾ ਕੀਤਾ ਵਾ, ਤੁਸੀਂ ਤੇ ਪਹੁੰਚੇ ਅੱਜ, ਤੁਹਾਨੂੰ ਕੀ ਲੱਗਦਾ ਕਿ ਆਹ ਉਪਰਾਲਾ ਵੇਖਣ ਪਹਿਲਾਂ ਜ਼ਿੰਦਗੀ 'ਚ ਕਦੇ ਵੇਖਿਆ ਕਿ ਗਰੀਬ ਵਰਗ ਦਾ ਲੋਕ ਵੀ ਰੈਸਟੋਰੈਂਟ ਵਗੈਰਾ ਨਹੀਂ ਆ ਜਾਣਗੇ?
ਜੀ, ਸਭ ਤੋਂ ਪਹਿਲਾਂ ਤਾਂ ਇਹ ਕਿ ਮੇਰੇ ਦੋਸਤ, ਮੇਰੇ ਭਰਾ ਨੇ ਰਵੀ ਭਾਜੀ, ਇਹਨਾਂ ਨੇ ਜਿਹੜਾ ਇਹ ਕਨਸੈਪਟ ਬਣਾਇਆ, ਬਹੁਤ ਹੀ ਮੈਨੂੰ ਖੁਸ਼ੀ ਹੋਈ ਹੈ। ਪਹਿਲਾਂ ਤਾਂ ਇਹ ਕਿ ਇਹ ਸਾਡੇ ਜਿਹੜੀ ਸਾਡੀ ਆਪਣੀ ਸਾਂਝ ਹੈ। ਦੂਸਰੀ ਇਹ ਕਿ ਮੈਂ ਇਹ ਕਹਿੰਦਾ ਕਿ ਬਹੁਤ ਚੰਗਾ ਉਪਰਾਲਾ ਹੈ। ਸਾਰੇ ਜਿਹੜੇ NRI ਭਰਾ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਛੋਟੇ ਛੋਟੇ ਆਪਦੇ ਕਾਰੋਬਾਰ ਇੱਧਰ ਸ਼ੁਰੂ ਕਰਨ ਦੀ ਕੋਸ਼ਿਸ਼ ਕਰਨ, ਤਾਂ ਕਿ ਦੁਬਾਰਾ ਫੇਰ ਉਹ ਹੌਲੀ ਹੌਲੀ ਫੇਰ ਦੁਬਾਰਾ ਪੰਜਾਬ ਨਾਲ ਜੁੜ ਜਾਣ, ਕਿਉਂਕਿ ਨਹੀਂ ਤਾਂ ਬੜਾ ਖਤਰਨਾਕ ਸਮਾਂ ਆ ਰਿਹਾ, ਜਿਹੜੇ ਉਸ ਤੋਂ ਬਾਅਦ ਉਹਨਾਂ ਦੇ ਬੱਚੇ ਨੇ ਉਹ ਪੰਜਾਬ ਨਹੀਂ ਮੁੜ ਕੇ ਆਉਣਗੇ ਤੇ ਉਹ ਪੰਜਾਬ ਨਾਲ ਟੁੱਟ ਜਾਣਗੇ।
ਸਾਈਂ ਜੀ, ਗੱਲ ਕਰਾਂਗੇ ਆਪਾਂ ਪੰਜਾਬ ਦੀ ਨੌਜਵਾਨੀ ਦੀ। ਵੇਖੋ, ਤੁਸੀਂ ਇੱਕ ਕਲਾਕਾਰ ਹੈਗੇ ਜੇ, ਗਾਇਕੀ ਦੇ ਵਿੱਚ ਅਕਸਰ ਜ਼ਿਕਰ ਹੁੰਦਾ ਕਿ ਵਿਦੇਸ਼ ਬਾਹਰ ਜਾ ਰਹੇ ਨੌਜਵਾਨ ਕਹਿੰਦਾ ਮੈਂ ਬਾਹਰ ਜਾਣਾ ਚਾਹੁੰਦਾ। ਆਪਾਂ ਇੱਕ ਕਨਸੈਪਟ ਲੈ ਕੇ ਆਵਾਂਗੇ ਆਉਣ ਵਾਲੇ ਫਿਊਚਰ ਵਿੱਚ ਕਿ ਪੰਜਾਬ ਦੇ ਨੌਜਵਾਨ ਕਿੱਦਾਂ ਆਪਾਂ ਪੰਜਾਬ ਵਿੱਚ ਲਿਆ ਸਕੀਏ, ਕਿੱਦਾਂ ਦਾ ਮਨ ਬਣਾ ਸਕੀਏ, ਇੱਥੇ ਬਹਿ ਕੇ ਆਪਾਂ ਸਭ ਕੁਝ ਕਰ ਸਕਦੇ ਹਾਂ ਜੋ ਕਿ ਵਿਦੇਸ਼ਾਂ ਨਹੀਂ ਕਰ ਸਕਦੇ।
ਜੀ, ਇਹ ਨਾ ਇੱਕ ਬੱਚਿਆਂ ਦਾ ਮਾਈਂਡ ਜਿਹੜਾ ਸੈੱਟ ਉਹਨਾਂ ਨੇ ਇਦਾਂ ਦਾ ਕਰ ਦਿੱਤਾ, ਕਿਉਂਕਿ ਦੇਖੋ ਤੁਸੀਂ ਹੁਣ 10ਵੀਂ 12ਵੀਂ ਕਰਨ ਤੋਂ ਬਾਅਦ ਜਵਾਕ ਕਹਿੰਦਾ ਕਿ ਪੰਜਾਬ ਦੇ ਵਿੱਚ ਕੁਝ ਵੀ ਨਹੀਂ, ਹਾਲਾਂਕਿ ਉਹਨਾਂ ਨੇ ਕੀਤਾ ਕੁਝ ਨਹੀਂ। ਠੀਕ ਹੈ, ਇਹਦੇ ਵਿੱਚ ਜਿਹੜਾ ਮੈਨੂੰ ਲੱਗਦਾ ਵੀ ਜਿੰਨਾ ਬੱਚਾ ਘੱਟ ਦੋਸ਼ੀ ਹੈ, ਉਹਨਾਂ ਦੇ ਮਾਂ-ਬਾਪ ਜਿਹੜਾ ਔਰ ਉਹਨੂੰ ਜਿਹੜਾ ਦਿਮਾਗ ਦੇ ਵਿੱਚ ਪਾਇਆ ਜਾਂਦਾ, ਉਹਦੇ ਕਲੀਅਰ ਕਰਨਾ ਬੱਚੇ ਦੇ ਬਹੁਤ ਜ਼ਰੂਰੀ ਹੈ ਕਿ ਨਹੀਂ, ਜੇ ਸਾਡੀ ਇਹ ਧਰਤੀ ਹੈ, ਅਸੀਂ ਇਹਨੂੰ ਮਤਲਬ ਬਹੁਤ ਮੁਸ਼ੱਕਤਾਂ ਦੇ ਨਾਲ ਇਹਨੂੰ ਧਰਤੀ ਨੂੰ ਜਿਉਂਦਾ ਰੱਖਿਆ, ਅਸੀਂ ਆਪਣਾ ਖੂਨ ਡੋਲ੍ਹਿਆ, ਸਾਡੇ ਯੋਧਿਆਂ ਨੇ ਖੂਨ ਡੋਲ੍ਹਿਆ, ਸਾਡੇ ਗੁਰੂਆਂ ਨੇ ਖੂਨ ਡੋਲ੍ਹਿਆ ਇੱਥੇ। ਇਸ ਧਰਤੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਤੇ ਨਾ ਕਿ ਇਸ ਧਰਤੀ ਨੂੰ ਛੱਡ ਕੇ ਭੱਜਣਾ।
ਸਰਤਾਜ ਜੀ, ਮੈਂ ਗੱਲ ਕਹਾਂਗਾ ਕਿ ਤੁਸੀਂ ਆਪਣੀ ਇੱਕ ਸ਼ਾਇਰੀ ਵਿੱਚ, ਗਾਇਕੀ ਦੇ ਵਿੱਚ ਕੁਝ ਉਹ ਸਾਨੂੰ ਦੋ ਸ਼ਬਦ ਸੁਣਾਓ ਜਿਹਦੇ ਸਾਡੇ ਸਰੋਤੇ ਵੇਖਣ ਤੇ ਤੁਹਾਨੂੰ ਵੱਧ ਤੋਂ ਵੱਧ, ਜਿੱਦਾਂ ਪਹਿਲਾਂ ਦੇ ਪਿਆਰ ਮਿਲ ਰਿਹਾ ਵਾ, ਬਖੂਬੀ ਪਿਆਰ ਮਿਲ ਰਿਹਾ, ਆਉਣ ਵਾਲਾ ਸਮੇਂ ਹੋ ਇਸ ਤਰ੍ਹਾਂ ਭਾਵੇਂ ਵੱਧਦਾ ਰਹੇ, ਤੇ ਦੋ ਸ਼ਬਦ ਕੁਝ ਯਾਰੀ ਦੋਸਤੀ ਵਾਸਤੇ, ਕੁਝ ਪੰਜਾਬ ਦੇ ਭਵਿੱਖ ਲਈ ਵੀ।
ਜੀ। ਹੋ ਛੱਲਾ ਮੇਰਾ ਜੀ ਢੋਲਾ, ਹੋ ਸੁੱਚਾ ਪਿਆਰ ਗਵਾ ਮਾਹੀਆ, ਤੇ ਰੱਬ ਕੋਲੋਂ ਡਰ ਸੱਜਣਾ, ਐਡੇ ਦੋਸ਼ ਨਾ ਲਾ ਮਾਹੀਆ, ਤੇ ਰੱਬ ਕੋਲੋਂ ਡਰ ਸੱਜਣਾ, ਐਡੇ ਦੋਸ਼ ਨਾ ਲਾ ਮਾਹੀਆ।
ਹੋਰ ਦੋ ਆਉਂਦੇ ਜੀ, ਬਹੁਤ ਸੋਹਣੀ ਆਵਾਜ਼ ਲੱਗੀ ਹੈ, ਮਨ ਖੁਸ਼ ਹੋਇਆ ਤਾਂ ਕਿ ਤੁਹਾਨੂੰ ਲੰਮਾ ਜੋੜ ਦੀ ਹੈ।
ਹਾਂ, ਸ਼ੁਕਰੀਆ। ਮੈਂ ਉਹ ਬੁੱਢੇ ਪਿੱਪਲਾ ਦੁਬਾਰਾ ਫੇਰ ਸੁਣਾ ਦਿੰਦਾ, ਠੀਕ ਹੈ ਜੀ।
ਹਾਂਜੀ।
ਹੋ ਜਦੋਂ ਦੇ ਦਿਮਾਗਾਂ ਦੇ ਖਿਆਲਾਤ ਨੇ ਬਦਲ ਗਏ, ਬੁੱਢਿਆ ਵੇ ਪਿੱਪਲਾ ਹਾਲਾਤ ਨੇ ਬਦਲ ਗਏ। ਖੁੱਲਿਆਂ ਦਲਾਨਾਂ ਵਿੱਚ ਹਵਾ ਪਹਿਲਾਂ ਪਾਉਂਦੀ ਸੀ, ਚਰਖੇ ਦੀ ਕੂਕ ਦੇ ਦੇ ਲੋਰੀਆਂ ਸਵਾਉਂਦੀ ਸੀ।
ਹੋ ਜ਼ੁਲਫਾਂ ਦੇ ਨਾਲ ਜਦ ਪੱਖੀ ਝੱਲ ਮਾਰਦੀ ਸੀ, ਲੱਗਦਾ ਸੀ ਜ਼ਿੰਦਗੀ ਗਲੇ 'ਚ ਬਾਹਾਂ ਪਾਉਂਦੀ ਸੀ। ਹੋ ਏਸੀਆਂ 'ਚ ਆ ਕੇ ਜਜ਼ਬਾਤ ਹੀ ਬਦਲ ਗਏ, ਬੁੱਢਿਆ ਵੇ ਪਿੱਪਲਾ ਹਾਲਾਤ ਹੀ ਬਦਲ ਗਏ।
ਸਾਈਂ ਸੁਲਤਾਨ ਜੀ, ਹਰ ਕਲਾਕਾਰ ਦਾ ਇੱਕ ਪਿਛੋਕੜ ਹੁੰਦਾ ਵਾ, ਇੱਕ ਜ਼ਿੰਦਗੀ ਵਿੱਚ ਇੱਕ ਐਸਾ ਸਮਾਂ ਆਉਂਦਾ ਵਾ ਜਿਹਨੂੰ ਉਹ ਨਹੀਂ ਭੁਲਾ ਸਕਦਾ, ਜਾਂ ਇੱਕ ਐਸਾ ਸਮਾਂ ਆਉਂਦਾ ਕਿ ਜਾਂ ਵੀ ਆਹ ਜ਼ਿੰਦਗੀ ਇਹ ਸਮੇਂ ਨੇ ਮੈਨੂੰ ਅੱਜ ਤਾਰਤਾ ਵਾ। ਤੁਹਾਡੇ ਜ਼ਿੰਦਗੀ ਵਿੱਚ ਕੋਈ ਐਸਾ ਸਮਾਂ ਆਇਆ ਵਾ ਜਿਹਨੂੰ ਤੁਸੀਂ ਜ਼ਿੰਦਗੀ ਕਦੇ ਨਹੀਂ ਭੁਲਾ ਸਕਦੇ, ਕਦੇ ਯਾਰੀ ਦੋਸਤੀ ਵਿੱਚ ਜਾਂ ਫਿਰ ਕਿਤੇ ਸਟੇਜ ਤੇ ਕੋਈ ਅਣਹੋਣੀ ਵਾਪਰੀ ਹੋਵੇ?
ਮੈਨੂੰ ਲੱਗਦਾ ਕਿ ਨਾ ਮੈਨੂੰ ਇਹਨਾਂ ਚੀਜ਼ਾਂ ਦੀ ਆਦਤ ਪੈ ਗਈ ਸੀ ਜ਼ਿੰਦਗੀ ਦੇ ਸਾਰੇ ਰੰਗ ਦੇ। ਅੱਜ ਜਾਊਗਾ, ਕੱਲ੍ਹ ਨੂੰ ਇੱਕ ਨਵਾਂ ਆਊਗਾ, ਅੱਜ ਜਾਊਗਾ, ਇੱਕ ਨਵਾਂ ਆਊਗਾ। ਇਸ ਕਰਕੇ ਮੈਨੂੰ ਲੱਗਦਾ ਕਿ ਮੈਂ ਨਾ ਸਮੇਂ ਦੇ ਨਾਲ ਨਾਲ ਤੁਰਨ ਵਾਲਾ ਬੰਦਾ, ਮੈਂ ਜ਼ਿਆਦਾ ਸੋਚਦਾ ਨਹੀਂ ਇਹਨਾਂ ਚੀਜ਼ਾਂ ਨੂੰ। ਜਿਹੜਾ ਪਿਆਰ ਮੈਨੂੰ ਮੈਂ ਜੋ ਗਾ ਦਿੰਦਾ ਔਰ ਲੋਕ ਉਹਨੂੰ ਪ੍ਰਵਾਨ ਕਰ ਲੈਂਦੇ ਨੇ, ਪਿਆਰ ਮਿਲ ਜਾਂਦਾ ਸਾਰਾ, ਤਾਂ ਮੈਂ ਇਹ ਚਾਹੁੰਦਾ, ਮਤਲਬ ਮੈਂ ਕਹਿਣਾ ਚਾਹੁੰਦਾ ਕਿ ਮੈਂ ਆਪਣੇ ਆਪ ਨੂੰ ਬਹੁਤ ਵੱਡਾ ਧੰਨ ਭਾਗ ਸਮਝਦਾ। ਮੈਨੂੰ ਲੱਗਦਾ ਪਰਮਾਤਮਾ ਨੇ ਮੇਰੀ ਝੋਲੀ ਬਹੁਤ ਕੁਛ ਪਾਇਆ ਕਿ ਜੋ ਮੈਂ ਗਾ ਦਿੰਦਾ ਲੋਕੀ ਪ੍ਰਵਾਨ ਕਰ ਲੈਂਦੇ ਨੇ, ਤੇ ਔਰ ਜਿਹੜਾ ਸਰੋਤਿਆਂ ਦਾ ਪਿਆਰ ਮਿਲਦਾ, ਦਰਸ਼ਕਾਂ ਦਾ ਪਿਆਰ ਮਿਲਦਾ, ਇਹ ਮੇਰੇ ਵਾਸਤੇ ਸਭ ਤੋਂ ਵੱਡਾ ਇਨਾਮ ਹੈ।
ਸਾਈਂ ਸੁਲਤਾਨ ਜੀ, ਸੂਫੀ ਕਲਾਕਾਰ ਆਪਣੇ ਸਤਿੰਦਰ ਸਰਤਾਜ ਜੀ ਵੀ ਨੇ, ਉਹਨਾਂ ਫਿਲਮਾਂ ਵੀ ਆਈਆਂ ਪਿੱਛੇ ਕਦੋਂ, ਕਿ ਤੁਸੀਂ ਵੀ ਆਪਣੇ ਆਉਣ ਵਾਲੇ ਸਮੇਂ ਵਿੱਚ ਕੋਈ ਫਿਲਮ ਕੰਸੈਪਟ ਲੈ ਕੇ ਆ ਰਹੇ ਨੇ ਫਿਊਚਰ ਵਿੱਚ? ਤਰੰਗਾਂ ਤਾਂ ਸੁਣੀਆਂ, ਬਹੁਤ ਚੰਗੇ ਲੱਗਿਆ, ਮਨ ਲੱਗਿਆ ਕਿ ਜਿਵੇਂ ਤੁਹਾਡੀ ਸੋਚ ਹੈ ਮਿਲਦੀ ਸ਼ਿਲਦੀ ਸਰਤਾਜ ਨਾਲ ਹੀ ਹੈ ਜੀ, ਤੇ ਤੁਹਾਨੂੰ ਆਉਣ ਵਾਲੇ ਸਮੇਂ 'ਤੇ ਫਿਲਮ ਕੰਸੈਪਟ ਵੀ ਇਹੋ ਜਿਹਾ ਆ ਰਿਹਾ ਜਾਂ ਕੋਈ ਲੈ ਕੇ ਆ ਰਿਹਾ ਬਜਟ?
ਫਿਲਮਾਂ ਦੇ ਵਿੱਚ ਗਾਣੇ ਪਹਿਲਾਂ ਆਏ, ਫਿਰ ਉਸ ਤੋਂ ਬਾਅਦ ਇੱਕ ਅਸੀਂ ਬੈਕ ਸਟੇਜ ਦੇ ਉੱਤੇ ਮਤਲਬ ਫਿਲਮ ਦੇ ਵਿੱਚ ਕੰਮ ਕੀਤਾ, ਉਹ ਫਿਲਮ ਆ ਰਹੀ ਹੈ ਮਈ ਦੇ ਵਿੱਚ, ਔਰ ਅਕਤੂਬਰ ਦੇ ਵਿੱਚ ਸਾਡੀ ਆਪਣੀ ਇੱਕ ਫਿਲਮ ਸ਼ੁਰੂ ਹੋ ਰਹੀ ਹੈ ਜਿਹੜੀ ਕਿ ਮੇਰੀ ਲਿਖੀ ਹੋਈ ਹੈ, ਤੇ ਔਰ ਉਹਨੂੰ ਦੇਖੋ ਰੱਬ ਧੰਨ ਭਾਗ ਲਾਵੇ, ਉਹਨੂੰ ਫਲ ਲਾਵੇ ਰੱਬ, ਤੇ ਉਹਦਾ ਕੀ ਉਸ ਤੋਂ ਬਾਅਦ ਉਹਦਾ ਰਿਜ਼ਲਟ ਨਿਕਲਦਾ। ਮੈਨੂੰ ਇਹ ਵੀ ਉਮੀਦ ਹੈ ਕਿ ਜਿਵੇਂ ਲੋਕਾਂ ਨੇ ਮੇਰੇ ਗੀਤ ਨੂੰ ਪਸੰਦ ਕੀਤਾ ਕਿ ਉਸ ਫਿਲਮ ਨੂੰ ਵੀ ਲੋਕੀ ਪਸੰਦ ਕਰਨਗੇ। ਪਿਆਰ ਸ਼ੁਕਰੀਆ ਮੇਰਾ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸੂਫੀ ਸੁਲਤਾਨ ਜੀ ਕਲਾਕਾਰ ਜੋ ਕਿ ਤਰਨਤਾਰਨ ਵਿੱਚ ਪਹੁੰਚੇ ਨੇ, ਤੇ ਇਹਨਾਂ ਦੇ ਵੀਰ ਵੱਲੋਂ ਜੋ ਕਿ ਕੁਲਚਾ ਘਰ ਦਾ ਪ੍ਰੋਜੈਕਟ ਲਾਇਆ ਗਿਆ ਤਰਨਤਾਰਨ ਵਿੱਚ, ਤਹਿਸੀਲ ਦਫ਼ਤਰ ਤਰਨਤਾਰਨ ਦੇ ਸਾਹਮਣੇ ਪ੍ਰੋਜੈਕਟ ਲੱਗਾ ਵਾ। ਸੋ ਤੁਸੀਂ ਵੀ ਉੱਥੇ ਪਹੁੰਚ ਕੇ ਇੱਕ ਵਾਰੀ ਜਿਹੜਾ ਕੰਸੈਪਟ ਲੱਗਾ ਹੈ ਪੰਜਾਬੀ ਪੁਰਾਤਨ ਕਰਾਤ ਲੱਗਾ ਕੁਲਚਾ ਘਰ, ਉੱਥੇ ਪਹੁੰਚ ਕੇ ਵਿਜ਼ਿਟ ਕਰੋ ਤਾਂ ਜੋ ਵੇਖੋ ਅਤੇ ਅਗਾਂਹ ਵੀ ਦੱਸੋ ਕਿ ਅਕਸਰ ਆਉਣ ਵਾਲੇ ਸਮੇਂ 'ਤੇ ਅਸੀਂ ਪੰਜਾਬ ਨੂੰ ਜਾਂ ਪੰਜਾਬ ਪੁਰਾਤਨ ਪੰਜਾਬੀ 'ਚ ਪਹੁੰਚਾਉਣ ਲਈ ਅਸੀਂ ਕੀ ਉਪਰਾਲਾ ਕਰ ਸਕਦੇ ਹਾਂ। ਤਰਨਤਾਰਨ ਤੋਂ ਕੈਮਰਾਮੈਨ ਅਮਿਤ ਪਰਵਾਰ ਨਾਲ ਪਵਨ ਕੁਮਾਰ, ਅਨਮਿਊਟ ਚੈਨਲ।